ਮਾਡਰਨ ਲੁੱਕ ਦੇ ਵਿੱਚ ਸਿੰਗਲ ਸਟੋਰੀ ਕੋਠੀ ਜਿਹੜੀ ਆਪਾਂ ਲੈ ਕੇ ਆਏ ਆ। ਕੋਠੀ ਬਣੀ ਹੋਈ ਹੈ ਜੀ 33 ਬਾਈ 36 ਦੇ ਵਿੱਚ। ਇਹ ਸਿਰਫ ਤੇ ਸਿਰਫ 12 ਲੱਖ ਰੁਪਏ ਦੇ ਵਿੱਚ ਜਿਹੜਾ ਇਹ ਪ੍ਰੋਜੈਕਟ ਹੈਗਾ ਤਿਆਰ ਹੋਇਆ ਹੈਗਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਫੇਰ ਆਮ ਬਜਟ ਦੀ ਕੋਠੀ ਮਾਡਰਨ ਲੁੱਕ ਦੇ ਵਿੱਚ, ਜਿਵੇਂ ਕਿ ਤੁਸੀਂ ਮੇਰੀ ਬੈਕ ਸਾਈਡ ਦੇ ਉੱਪਰ ਦੇਖ ਰਹੇ ਹੋ, ਮਾਡਰਨ ਲੁੱਕ ਦੇ ਵਿੱਚ ਸਿੰਗਲ ਸਟੋਰੀ ਕੋਠੀ ਜਿਹੜੀ ਆਪਾਂ ਲੈ ਕੇ ਆਏ ਆ। ਤੇ ਆਪਾਂ ਖੜੇ ਆਂਗੇ ਪਿੰਡ ਕੜੈਲ, ਜ਼ਿਲ੍ਹਾ ਸੰਗਰੂਰ ਦੇ ਵਿੱਚ। ਜਿਵੇਂ ਤੁਸੀਂ ਕੋਠੀ ਦੀ ਲੁੱਕ ਦੇਖ ਰਹੇ ਹੋ ਵੀ ਰੰਗ ਪੇਂਟ ਦਾ ਤੇ ਟਾਈਲ ਵਗੈਰਾ ਦਾ ਸਭ ਕੰਮ ਓਕੇ ਹੈ ਤੇ ਬਹੁਤ ਸੋਹਣਾ ਬਣਿਆ ਹੋਇਆ ਹੈਗਾ ਘਰ ਹੈ ਜਿਹੜਾ ਵੱਡੇ ਰੋਡ ਦੇ, ਮੇਨ ਰੋਡ ਦੇ ਉੱਪਰ ਹੈਗਾ। ਤੇ ਜਿਹੜੀ ਅੰਦਰਲੀ ਡਿਟੇਲ ਹੈ ਉਹ ਆਪਾਂ ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਹਾਂ ਕੱਲਾ ਕੱਲਾ ਅੰਦਰੋਂ ਕੀ ਕੁਝ ਬਣਿਆ ਹੋਇਆ ਹੈਗਾ। ਤੇ ਕੋਠੀ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਬਹੁਤ ਸੋਹਣੀ ਲੱਗ ਰਹੀ ਹੈਗੀ ਬਾਹਰਲੇ ਪਾਸਿਓਂ, ਬਹੁਤ ਅਟਰੈਕਟਿਵ ਜਿਹੀ ਲੁੱਕ ਹੈ ਜਿਹੜੀ ਸਿੰਗਲ ਸਟੋਰੀ ਦੀ ਉਹ ਆਉਂਦੀ ਹੈ। ਤੇ ਬਜਟ ਦੀ ਗੱਲ ਵੀ ਤੁਹਾਨੂੰ ਦੱਸਾਂਗੇ, ਬਜਟ ਵੀ ਤੁਸੀਂ ਮੰਨ ਕੇ ਚੱਲੋ ਵੀ ਜਮਾਂ ਨਾਰਮਲ ਬਜਟ ਆਇਆ ਹੈਗਾ, ਜਿੰਨਾ ਕਿ ਤੁਸੀਂ ਆਮ ਮਕਾਨ ਦੇ ਉੱਪਰ ਆਪਾਂ ਲਾਉਣੇ ਆ ਨਾ, ਉਨੇ ਕੁ ਪੈਸਿਆਂ ਦੇ ਵਿੱਚ ਇਹ ਜਿਹੜੀ ਕੋਠੀ ਹੈ, ਕੋਠੀ ਇਹ ਬਹੁਤ ਸੋਹਣੀ ਬਣੀ ਹੈ। ਤੇ ਜਿਵੇਂ ਆਪਾਂ ਵਿਹੜੇ ਦੀ ਗੱਲ ਕਰੀਏ, ਬਾਹਰੋਂ ਜਿਹੜਾ ਵਿਹੜਾ ਹੈਗਾ, ਵਿਹੜਾ ਕਾਫੀ ਖੁੱਲ੍ਹਾ ਹੈਗਾ ਤੇ ਬਾਹਰਲੇ ਪਾਸੇ ਇਹਨਾਂ ਨੇ ਇੱਕ ਕਾਮਨ ਟੋਇਲਟ ਨੇ ਜਿਹੜੇ ਉਹ ਰੱਖੇ ਹੋਏ ਹੈਗੇ। ਤੇ ਜੇ ਆਪਾਂ ਬਾਹਰ ਦੀ ਗੱਲ ਕਰੀਏ, ਬਾਹਰ ਜਿਵੇਂ ਤੁਸੀਂ ਟਾਇਲ ਵਗੈਰਾ ਦਾ ਦੇਖ ਰਹੇ ਹੋ, ਟਾਇਲ ਉੱਪਰ ਤੱਕ ਦੇਖੋ ਵੀ ਬਹੁਤ ਸੋਹਣੀ ਲੱਗੀ ਹੋਈ ਹੈ। ਸਲੈਬਾਂ ਦਾ ਜਿਵੇਂ ਦੇਖ ਰਹੇ ਹੋ ਤੁਸੀਂ, ਸਲੈਬਾਂ ਦਾ ਮੰਨ ਕੇ ਚੱਲੋ ਵੀ ਬਹੁਤ ਸੋਹਣਾ ਜਿਹੜਾ ਹੈਗਾ ਫਰੰਟ ਹੈਗਾ, ਉਹ ਫਰੰਟ ਆਪਣੇ ਸਾਹਮਣੇ ਆ ਰਿਹਾ ਹੈਗਾ। ਤੇ ਬਾਹਰੋਂ ਵਿੰਡੋ ਹੈ ਜਿਹੜੀ, ਵਿੰਡੋ ਵੀ ਬਹੁਤ ਵਧੀਆ ਤਰੀਕੇ ਨਾਲ ਵੱਡੀ ਵਿੰਡੋ ਹੈ ਜਿਹੜੀ ਉਹ ਲਾਈ ਗਈ ਇਹਨਾਂ ਨੇ ਤੇ ਬਹੁਤ ਵਧੀਆ ਰੰਗ ਪੇਂਟ ਦਾ ਸਾਰਾ ਬਿਲਕੁਲ ਕੰਮ ਓਕੇ ਹੈਗਾ। ਤੇ ਜੇ ਆਪਾਂ ਗੱਲ ਕਰੀਏ ਸਟਾਰਟਿੰਗ ਤੋਂ, ਜਿਵੇਂ ਆਪਾਂ ਖੜੇ ਆਂਗੇ ਕਾਰ ਪੋਰਚ ਦੇ ਵਿੱਚ, ਜਿਹੜੀ ਇਹ ਕੋਠੀ ਹੈ, ਕੋਠੀ ਬਣੀ ਹੋਈ ਹੈ ਜੀ 33 ਬਾਈ 36 ਦੇ ਵਿੱਚ ਤੇ ਸਭ ਸਹੂਲਤਾਂ ਅਵੇਲੇਬਲ ਨੇ। ਜਿਵੇਂ ਤੁਸੀਂ ਏਰੀਆ ਦੇਖ ਰਹੇ ਹੋ ਵੀ ਏਰੀਆ ਘੱਟ ਹੈਗਾ, ਸਾਈਜ਼ ਘੱਟ ਹੈ, ਪਰ ਸਭ ਸਹੂਲਤਾਂ ਇਹਦੇ ਵਿੱਚ ਅਵੇਲੇਬਲ ਨੇ। ਸਿੰਗਲ ਸਟੋਰੀ ਦੀ ਕੋਠੀ ਹੈ। ਤੇ ਆਪਾਂ ਜਦੋਂ ਤੁਹਾਨੂੰ ਇਹਦਾ ਅੰਦਰਲੀ ਲੁੱਕ ਦਿਖਾਵਾਂਗੇ, ਅੰਦਰੋਂ ਬਾਹ ਕਮਾਲ ਚੀਜ਼ ਤਿਆਰ ਕੀਤੀ ਹੋਈ ਹੈ, ਬਹੁਤ ਸੋਹਣੀ ਤਿਆਰ ਕੀਤੀ ਹੋਈ ਹੈ। ਤੇ ਜਿਵੇਂ ਆਪਾਂ ਇੱਥੇ ਖੜੇ ਆਂਗੇ ਹੁਣ ਕਾਰ ਪੋਰਚ ਦੇ ਵਿੱਚ, ਕਾਰ ਪੋਰਚ ਹੈਗਾ ਜਿਹੜਾ ਲਗਭਗ ਮੰਨ ਕੇ ਚੱਲੋ ਵੀ 15 ਬਾਏ 18 ਦਾ ਜਿਹੜਾ ਏਰੀਆ ਕਵਰ ਕਰਦਾ ਹੈਗਾ, ਬਹੁਤ ਖੁੱਲ੍ਹਾ ਹੈਗਾ। ਜਿਵੇਂ ਕਹਿ ਦਈਏ ਵੀ ਆਪਾਂ ਗੱਡੀ ਨਾਲ ਲੱਗ ਕੇ ਸਾਈਡ ਦੇ ਉੱਪਰ ਦੀ ਬਹੁਤ ਸਪੇਸ ਹੈ ਜਿਹੜੀ ਕਾਫੀ ਵਧੀਆ ਬਚ ਜਾਂਦੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਐਂਟਰੀ ਦੀ ਗੱਲ ਕਰੀਏ, ਜੇ ਅੰਦਰੋਂ ਜਿਵੇਂ ਤੁਸੀਂ ਟਾਇਲ ਵਗੈਰਾ ਦਾ ਕੰਮ ਦੇਖ ਰਹੇ ਹੋ, ਐਂਟਰੀ 4 ਫੁੱਟ ਦਾ ਗੇਟ ਬਹੁਤ ਵਧੀਆ ਲੱਗਿਆ ਹੈਗਾ ਖੁੱਲ੍ਹਾ। ਤੇ ਜੇ ਆਪਾਂ ਐਂਟਰੀ ਦੀ ਗੱਲ ਕਰੀਏ, ਦੇਖੋ ਵੀ ਸਾਰਾ ਟਾਇਲ ਵਰਕ ਹੈ, ਟਾਇਲ ਵਰਕ ਪੂਰਾ ਕੰਪਲੀਟ ਕੀਤਾ ਹੋਇਆ ਹੈਗਾ। ਵਾਈਟ ਰੰਗ ਦੀ ਟਾਇਲ ਹੈ ਜਿਹੜੀ ਲੱਗੀ ਹੋਈ ਹੈ 2 ਬਾਈ 4 ਦੀ, ਬਹੁਤ ਸੋਹਣੀ। ਤੇ ਆਪਾਂ ਖੜੇ ਹਾਂ ਕਿ ਲੋਬੀ ਦੇ ਵਿੱਚ। ਲੋਬੀ ਦੀ ਜੇ ਆਪਾਂ ਗੱਲ ਕਰੀਏ, 12 ਬਾਈ 18 ਦੇ ਲਗਭਗ ਲੋਬੀ ਹੈ ਜਿਹੜੀ ਉਹ ਕਵਰ ਕੀਤੀ ਗਈ ਹੈ। ਲੋਬੀ ਬਹੁਤ ਖੁੱਲੀ ਹੈ ਤੇ ਇਹਦੇ ਵਿੱਚ ਤੁਸੀਂ ਐ ਮੰਨ ਕੇ ਚੱਲੋ ਵੀ ਦੋ ਲੋਬੀਆਂ ਨੇ। ਜਿਹੜਾ ਡਰਾਇੰਗ ਰੂਮ ਆ ਗਿਆ, ਡਰਾਇੰਗ ਰੂਮ ਵੀ ਲੋਬੀ ਦਾ ਕੰਮ ਵੀ ਦਿੰਦਾ ਹੈਗਾ ਤੇ ਨਾਲ ਮੰਨ ਕੇ ਚੱਲੋ ਵੀ ਡਰਾਇੰਗ ਰੂਮ ਵੀ ਹੈਗਾ ਹੈਗਾ। ਜਿਵੇਂ ਤੁਸੀਂ ਦੇਖ ਰਹੇ ਹੋ, ਦੇਖੋ ਡਰਾਇੰਗ ਰੂਮ ਹੈਗਾ ਜਿਹੜਾ 18 ਬਾਈ 12 ਦਾ ਹੈ। ਬਹੁਤ ਖੁੱਲਾ ਡਰਾਇੰਗ ਰੂਮ ਹੈਗਾ ਤੇ ਨਾਲੇ ਤਾਂ ਮੰਨ ਕੇ ਚੱਲੋ ਵੀ ਇਹ ਡਰਾਇੰਗ ਰੂਮ ਦਾ ਕੰਮ ਦੇ ਰਿਹਾ ਹੈ ਤੇ ਨਾਲੇ ਕੰਮ ਦੇ ਰਿਹਾ ਲੋਬੀ ਦਾ। 2 ਇਨ 1 ਕੀਤਾ ਹੋਇਆ ਹੈਗਾ ਇਹ, ਮਤਲਬ ਦੋਨੇ ਜਿਹੜੇ ਹੈਗੇ ਆ ਇੱਕ ਕੰਮ ਦੇ ਰਹੇ ਆ ਇਹ। ਤੇ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਬੈੱਡਰੂਮ ਦੀ, ਬੈੱਡਰੂਮ ਇਹਦੇ ਵਿੱਚ ਦੋ ਬਣੇ ਹੋਏ ਹੈਗੇ। ਲਗਭਗ ਤੁਸੀਂ ਮੰਨ ਕੇ ਚੱਲੋ ਵੀ 12 ਬਾਈ 13 ਦਾ ਇੱਕ ਬੈੱਡਰੂਮ, ਜਿਵੇਂ ਤੁਸੀਂ ਆਹ ਦੇਖ ਰਹੇ ਹੋ 12 ਬਾਈ 12 ਦਾ, ਬਹੁਤ ਮਤਲਬ ਕਿ ਕਹਿ ਦਈਏ ਵੀ ਆਪਾਂ ਜਮਾਂ ਸਹੀ ਹੈਗਾ, ਨਾ ਤਾਂ ਬਾਹਲਾ ਖੁੱਲ੍ਹਾ ਹੈ ਤੇ ਨਾ ਹੀ ਬਾਹਲਾ ਭੀੜਾ ਹੈਗਾ। ਬੈੱਡ ਵਗੈਰਾ ਲੱਗ ਗਏ ਇਹਦੇ ਵਿੱਚ, ਆਲੇ ਦੁਆਲੇ ਤੋਂ ਸਪੇਸ ਕਾਫੀ ਬਚ ਸਕਦੀ ਹੈ। ਤੇ ਨਾਲ ਹੀ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇੱਧਰ ਜਿਹੜਾ ਟਾਇਲਟ ਹੈਗਾ ਇਸ ਰੂਮ ਨੂੰ ਅਟੈਚ ਆ ਗਿਆ ਤੇ ਬਾਹਰਲੇ ਪਾਸੇ ਦੀ ਕਾਮਨ ਵੀ ਇਹ ਰੱਖਿਆ ਗਿਆ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਕਿਚਨ ਦੇਖ ਰਹੇ ਹੋ, ਕਿਚਨ ਵੀ ਬਿਲਕੁਲ ਕੰਪਲੀਟ ਹੈ। ਟਾਇਲ ਵਰਕ ਹੈ ਜਿਹੜਾ ਉਹ ਸਭ ਓਕੇ ਹੋਇਆ ਹੋਇਆ ਹੈਗਾ ਤੇ ਰੰਗ ਪੇਂਟ ਦਾ ਜਿਹੜਾ ਉਹ ਵੀ ਓਕੇ ਹੈ ਜਮਾਂ ਐਨ। 10 ਬਾਈ 12 ਦੀ ਜਿਹੜੀ ਕਿਚਨ ਹੈਗੀ ਉਹ ਰੱਖੀ ਗਈ ਹੈ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਨਾਲੇ ਤਾਂ ਇਹ ਟਾਇਲਟ ਹੈਗਾ ਜਿਹੜਾ ਕਾਮਨ ਆ ਗਿਆ, ਇੱਕ ਬੈੱਡਰੂਮ ਦੇ ਨਾਲ ਅਟੈਚ ਹੈ ਤੇ ਬਾਹਰੋਂ ਲੋਬੀ ਵਾਲੇ ਪਾਸੋਂ ਕਾਮਨ ਹੈਗਾ ਤੇ ਬਾਕੀ ਜਿਹੜਾ ਇੱਧਰਲੇ ਪਾਸੇ ਸਾਈਡ ਦੇ ਨਾਲ ਲੱਗਦਾ ਇਹਦੇ ਬੈੱਡਰੂਮ ਆ ਗਿਆ, ਉਹਦੇ ਨਾਲ ਵੀ ਜਿਹੜਾ ਇਹ ਕਾਮਨ ਹੈਗਾ ਜਿਹੜਾ ਟਾਇਲਟ ਹੈਗਾ। ਤੇ ਜੇ ਆਪਾਂ ਸੈਕੰਡ ਬੈੱਡਰੂਮ ਦੀ ਗੱਲ ਕਰੀਏ, ਸੈਕੰਡ ਬੈੱਡਰੂਮ ਵੀ ਲਗਭਗ ਤੁਸੀਂ ਮੰਨ ਕੇ ਚੱਲੋ ਵੀ 12 ਬਾਈ 12, 12 ਬਾਈ 13 ਦੇ ਜਿਹੜੇ ਬੈੱਡਰੂਮ ਨੇ ਉਹ ਬਣੇ ਹੋਏ ਨੇ। ਫਿਲਹਾਲ ਇਹ ਤੋਂ ਹੀ ਸਟੋਰ ਦਾ ਕੰਮ ਲੈ ਰਹੇ ਨੇ, ਜਿਵੇਂ ਤੁਸੀਂ ਸਮਾਨ ਵਗੈਰਾ ਦੇਖ ਰਹੇ ਹੋ। ਤੇ ਕੋਠੀ ਦੇ ਵਿੱਚ ਸਾਰਾ ਲੱਕੜ ਦਾ ਕੰਮ ਵੀ ਤਕਰੀਬਨ ਕੰਪਲੀਟ ਹੈਗਾ ਤੇ ਇਹਦੇ ਉੱਪਰ ਇਕੱਲਾ ਪੇਂਟ ਦਾ ਬਾਕੀ ਹੈ। ਬਾਕੀ ਤੁਸੀਂ ਐ ਮੰਨ ਕੇ ਚੱਲੋ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਇਸ ਕੋਠੀ ਦੇ ਵਿੱਚ ਕਮੀ ਨਹੀਂ ਹੈਗੀ, ਕਿਉਂਕਿ ਸਿੰਗਲ ਫੈਮਿਲੀ ਵਾਸਤੇ ਸਿੰਗਲ ਸਟੋਰੀ, 33 ਬਾਈ 36 ਤੇ ਬਜਟ ਤੁਸੀਂ ਐ ਮੰਨੋ ਵੀ ਇਹ ਸਿਰਫ ਤੇ ਸਿਰਫ 12 ਲੱਖ ਰੁਪਏ ਦੇ ਵਿੱਚ ਜਿਹੜਾ ਇਹ ਪ੍ਰੋਜੈਕਟ ਹੈਗਾ ਤਿਆਰ ਹੋਇਆ ਹੈਗਾ। ਬਹੁਤ ਸੋਹਣਾ ਪ੍ਰੋਜੈਕਟ ਹੈਗਾ। ਤੇ ਜਿਵੇਂ ਤੁਸੀਂ ਪੌੜੀਆਂ ਦੀ ਗੱਲ ਕਰ ਰਹੇ ਹੋ, ਦੇਖੋ ਪੌੜੀਆਂ ਦੇ ਉੱਪਰ ਦੀ ਮਾਰਬਲ ਵਗੈਰਾ ਜਿਹੜਾ ਮਾਰਬਲ ਲੱਗਿਆ ਹੋਇਆ, ਬਹੁਤ ਸੋਹਣੇ ਤਰੀਕੇ ਤੇ ਲੱਗਿਆ ਹੋਇਆ ਹੈਗਾ। ਸਿਰਫ ਰੇਲਿੰਗ ਬਾਕੀ ਹੈਗੀ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਕੋਠੀ ਸਾਨੂੰ ਤਾਂ ਬਹੁਤ ਸੋਹਣੀ ਲੱਗੀ, ਕਿਉਂਕਿ ਇੰਨੇ ਕੁ ਬਜਟ ਦੇ ਵਿੱਚ ਇੰਨੀ ਸੋਹਣੀ ਕੋਠੀ ਨਹੀਂ ਬਣ ਸਕਦੀ ਹੈਗੀ। ਤੁਸੀਂ ਵੀ ਕਮੈਂਟ ਕਰੋਗੇ, ਪਰ ਬਾਈ ਹੋਰਾਂ ਨੇ ਬਣਾਈ ਹੈਗੀ। ਇਹ ਕਹਿੰਦੇ ਵੀ ਸਾਰਾ ਖਰਚਾ ਸਾਡੇ ਕੋਲ ਨੋਟ ਹੈਗਾ ਵੀ ਸਿਰਫ ਸਾਡਾ 12 ਲੱਖ ਰੁਪਏ ਲੱਗਿਆ ਹੈਗਾ ਤੇ ਇਹਦਾ ਜਿਹੜਾ ਏਰੀਆ ਹੈਗਾ 1250 ਸਕੁਅਰ ਫੁੱਟ ਦੇ ਲਗਭਗ ਰਿਹਾ ਹੈਗਾ। ਤੇ ਸਾਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿਸ ਤਰ੍ਹਾਂ ਦੀ ਲੱਗੀ। ਤੇ ਆਪਣੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਦੋਸਤੋ ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। Thank you.